ਸਾਨੂੰ ਬਹੁਤ ਖੁਸ਼ੀ ਹੈ ਕਿ ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਸਾਡੇ ਸੀਐਮ ਸਾਹਿਬ ਰਾਜਪੁਰੇ ਆ ਰਹੇ ਨੇ ਔਰ ਅੱਜ ਜਿਹੜਾ ਚੋਣਾਂ ਦਾ ਆਗਾਜ਼ ਰਾਜਪੁਰੇ ਤੋਂ ਸ਼ੁਰੂ ਕੀਤਾ ਜਾ ਰਿਹਾ ਰੋਡ ਸ਼ੋਅ ਦੇ ਦੌਰਾਨ, ਉਹਦੇ ਲਈ ਵੀ ਸਾਨੂੰ ਬੜਾ ਮਾਣ ਹੈ। ਸਾਡੇ ਜਿਹੜੇ ਕੈਂਡੀਡੇਟ ਹੈ, ਜ਼ਮੀਨੀ ਪੱਧਰ ਤੋਂ ਉੱਠੇ ਹੋਏ ਹੈ, ਇੱਕ ਵਲੰਟੀਅਰ ਹੈ ਜਿਹੜੇ ਕੈਂਡੀਡੇਟ ਹੈ, ਇਸ ਕਰਕੇ ਲੋਕਾਂ 'ਚ ਭਾਰੀ ਜੋਸ਼ ਹੈ ਔਰ ਲੋਕਾਂ ਨੇ ਜਿਹੜਾ ਪਹਿਲਾਂ ਝਾੜੂ ਫੇਰਿਆ ਸੀਗਾ, ਉਸ ਤੋਂ ਵੱਧ ਕੇ ਲੀਡ ਆਊਗੀ ਐਤਕੀ ਵਾਰ ਰਾਜਪੁਰੇ ਤੋਂ। ਤੁਸੀਂ ਅੱਜ ਦਾ ਲੋਕਾਂ ਦਾ ਇਕੱਠ, ਵਲੰਟੀਅਰਾਂ ਦਾ ਇਕੱਠ ਦੇਖੋ, ਇੱਕ ਵੱਖਰਾ ਹੀ ਜੋਸ਼ ਹੈ, ਤਾਂ ਉਹ ਜੋਸ਼ ਐਤਕੀ ਵਾਰ 13-0 ਤੇ ਸਾਨੂੰ ਜਿਤਵਾਏਗਾ।
ਮੈਮ, ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ ਰੋਡ ਸ਼ੋਅ ਕੀਤਾ ਹੈ?
ਇਹ ਗਰਲਸ ਸਕੂਲ ਤੋਂ ਸ਼ੁਰੂ ਹੋ ਕੇ ਟਾਹਲੀ ਵਾਲੇ ਚੌਂਕ ਤੱਕ ਜਾਏਗਾ।
ਤੇ ਕਦੋਂ ਤੱਕ ਮਾਨ ਸਾਹਿਬ ਜਿਹੜੇ?
ਬਸ ਜਲਦੀ ਆ ਰਹੇ ਨੇ, ਕੁਝ ਮੌਸਮ ਖਰਾਬ ਹੋਣ ਕਰਕੇ ਥੋੜੀ ਦਿੱਕਤ ਹੋ ਗਈ ਹੈ ਤੇ ਜਲਦੀ ਆ ਰਹੇ, ਪਰ ਤੁਸੀਂ ਦੇਖੋ ਸਾਡੇ ਵਲੰਟੀਅਰਾਂ ਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਪੂਰੇ ਜੋਸ਼ ਨਾਲ ਆ ਰਹੇ ਆ ਔਰ ਹਾਲੇ ਵੱਡੀ ਗਿਣਤੀ ਵਿੱਚ ਬੱਸਿਸ ਆ ਰਹੀਆਂ ਨੇ, ਲੋਕ ਆ ਰਹੇ ਨੇ।
ਠੀਕ ਹੈ।
2022 ਤੋਂ ਲੈ ਕੇ ਹੁਣ ਤੱਕ ਦਾ 2 ਸਾਲ ਦੀ ਕਾਰਜਕਾਰੀ ਆਮ ਆਦਮੀ ਪਾਰਟੀ ਦੀ ਔਰ ਲੋਕ ਸਭਾ ਪਟਿਆਲਾ ਤੋਂ ਡਾਕਟਰ ਬਲਬੀਰ ਸਿੰਘ ਜੀ ਉਮੀਦਵਾਰ ਨੇ। ਅੱਜ ਅਸੀਂ ਰਾਜਪੁਰਾ ਦੇ ਵਿੱਚ ਪਹੁੰਚੇ ਹਾਂ। ਰੋਡ ਸ਼ੋਅ ਕੀਤਾ ਜਾ ਰਿਹਾ, ਜਿਹਦੇ ਵਿੱਚ ਵੱਡਾ ਇਕੱਠ ਠਾਠਾਂ ਮਾਰਦਾ ਤੁਸੀਂ ਦੇਖ ਹੀ ਰਹੇ ਹੋ। ਔਰ ਆਮ ਆਦਮੀ ਪਾਰਟੀ ਸਾਡੀ ਕਾਰਜਸ਼ੈਲੀ ਜਿਹੜੀ ਹੈ ਜੀ, ਸਾਡਾ ਤਰੀਕਾ ਕੰਮ ਕਰਨ ਦਾ ਕਿ ਅਸੀਂ ਗਰਾਊਂਡ ਲੈਵਲ ਤੋਂ ਕੰਮ ਕਰਦੇ ਹਾਂ। ਅਸੀਂ ਬਹੁਤ ਵੱਡੀਆਂ, ਮਤਲਬ ਜਿਵੇਂ ਸੁਖਬੀਰ ਬਾਦਲ ਸਾਹਿਬ ਪਿਛਲੇ 4 ਸਾਲ ਸੁੱਤੇ ਰਹੇ ਜਦੋਂ ਦੇ ਹਾਰੇ ਨੇ, ਆ ਹੋ ਗਏ 7 ਸਾਲ ਜੀ ਉਹਨਾਂ ਨੂੰ, ਤੇ ਹੁਣ ਉਹ ਲਵਾ ਕੇ ਗੱਡੀ ਦੇ ਛੱਤ ਤੇ ਹੁਣ ਘੁੰਮਦੇ ਫਿਰਦੇ ਆ ਜੀ। ਅਸੀਂ ਉਹ ਨਹੀਂ ਹੈਗੇ। ਅਸੀਂ ਐਮਐਲਏ ਬਣਨ ਤੋਂ ਪਹਿਲਾਂ ਵੀ ਲੋਕਾਂ ਸੀਗੇ, ਐਮਐਲਏ ਬਣਨ ਤੋਂ ਬਾਅਦ ਵੀ ਲੋਕਾਂ ਦੇ ਵਿੱਚ ਆ, ਲੋਕਾਂ ਦੀ ਗੱਲ ਕਰਨ ਵਾਲੇ ਆ ਔਰ ਲੋਕਾਂ ਦੇ ਜਿਹੜੇ ਰੋਜ਼ਮਰਰਾ ਦੀ ਜ਼ਿੰਦਗੀ ਸਮੱਸਿਆਵਾਂ ਸੀ, ਉਹ ਹੱਲ ਕਰਦੇ ਹਾਂ। ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਚਾਹੇ ਉਹ 2 ਸਾਲਾਂ ਤੋਂ ਬਿਜਲੀ ਮੁਫਤ ਦੇਣ ਦੀ ਗੱਲ ਹੈ, ਚਾਹੇ ਨੌਕਰੀ ਦੀ ਗੱਲ ਹੈ, ਚਾਹੇ ਆਮ ਆਦਮੀ ਕਲੀਨਿਕ ਦੀ ਗੱਲ ਹੈ, ਚਾਹੇ ਐਮੀਨੈਂਸ ਸਕੂਲਾਂ ਦੀ ਗੱਲ ਹੈ, ਚਾਹੇ ਸੜਕ ਸੁਰੱਖਿਆ ਨੂੰ ਲੈ ਕੇ ਫੋਰਸ ਲਾਉਣ ਦੀ ਗੱਲ ਹੈ। ਔਰ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਜਿਹੜੀ ਹੈ ਜੀ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ 2022 ਤੋਂ, ਜਿਹੜਾ ਜ਼ਮੀਨ ਦਾ ਕਿੱਲਾ 25 ਲੱਖ ਦਾ ਸੀ, ਅੱਜ 40-45 ਲੱਖ ਦਾ ਹੋ ਗਿਆ। ਜਿਹੜਾ ਮਕਾਨ 15 ਲੱਖ ਦਾ ਸੀ, ਅੱਜ 30 ਲੱਖ ਦਾ ਵੀ ਵੇਚਣ ਨੂੰ ਤਿਆਰ ਨਹੀਂ ਕੋਈ। ਇਹ ਪੂਰੇ ਪੰਜਾਬ ਦੇ ਵਿੱਚ ਬੂਮ ਜਿਹੜਾ, ਇਹ because of Sardar Bhagwant Singh Mann, Aam Aadmi party ਸਰਕਾਰ ਦੀ ਇਹ ਬਹੁਤ ਵੱਡੀ ਦੇਣ ਆ। ਲੋਕਾਂ 'ਚ ਕੌਨਫੀਡੈਂਸ ਆਇਆ, ਕਾਰੋਬਾਰ ਅੱਛੇ ਹੋ ਰਹੇ ਆ, ਪ੍ਰਾਪਰਟੀ ਦੇ ਰੇਟ ਵੱਧ ਗਿਆ, ਜ਼ਮੀਨਾਂ ਦੇ ਰੇਟ ਵੱਧ ਗਏ ਆ। ਔਰ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਬਹੁਤ ਸਾਰੇ ਪਰਿਵਾਰ ਕੈਨੇਡਾ ਛੱਡ ਕੇ ਵਾਪਸ ਪੰਜਾਬ ਦੀ ਧਰਤੀ ਤੇ ਵਾਪਸ ਆ ਕੇ ਇੱਥੇ ਵਸ ਰਹੇ। ਇਹ ਹੈ ਆਮ ਆਦਮੀ ਪਾਰਟੀ, ਇਹ ਜਿਹੜਾ ਅਸੀਂ ਵਿਜ਼ਨ ਲੈ ਕੇ ਚੱਲੇ ਸੀ, ਉੱਤੇ ਕੰਮ ਕਰ ਰਹੇ ਹਾਂ।
ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡਾ ਜਿਹੜਾ ਬਹੁਮਤ ਦਿੱਤਾ ਸੀਗਾ ਪੰਜਾਬ ਦੀ ਜਨਤਾ ਨੇ, ਲੋਕ ਸਭਾ ਚੋਣਾਂ ਨੇ ਹੁਣ ਕਿਸ ਤਰ੍ਹਾਂ ਜਿਹੜੀ ਨਾਭੇ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ, ਮੈਂ ਤਾਂ ਅਕਸਰ ਇੱਕ ਗੱਲ ਕਹਿਣਾ ਜੀ, ਅਸੀਂ ਜ਼ਮੀਨ ਨਾਲ ਜੁੜੇ ਲੋਕ ਹਾਂ ਕਿ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਸੱਚੇ ਪਾਤਸ਼ਾਹ ਦੇ ਹੱਥ ਆ।
ਪਰ ਉੱਚਾ ਬੋਲ ਨਹੀਂ ਬੋਲੀਦਾ, ਉੱਚਾ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਉੱਚਾ ਬੋਲ ਕਦੇ ਬੋਲਿਆ ਨਹੀਂ, ਪਰ ਜ਼ਮੀਨ ਤੇ ਰਹੋ, ਆਪਣੀ ਔਕਾਤ ਦੇ ਵਿੱਚ ਰਹੋ, ਲੋਕ ਤੁਹਾਨੂੰ ਪਿਆਰ ਕਰਦੇ ਆ।
ਇੱਕ ਚੋਣਾਂ ਸੰਬੰਧੀ ਪ੍ਰਚਾਰ ਕਰਨ ਦੇ ਲਈ ਕੀ ਕਹਿਣਾ ਚਾਹੋਗੇ?
ਪੂਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਔਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਉਸੇ ਕੜੀ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਕੱਲ੍ਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੋਣਾਂ ਦਾ ਆਗਾਜ਼ ਕੀਤਾ ਬਨੂੜ ਜ਼ੀਰਕਪੁਰ ਰੋਡ ਤੇ ਹੈਵਨ ਰਿਜ਼ੋਰਟ ਦੇ ਵਿੱਚ, ਜਿੱਥੇ 13 ਦੇ 13 ਲੋਕ ਸਭਾ ਦੇ ਕੈਂਡੀਡੇਟ ਅਤੇ ਬਹੁਤ ਵੱਡੀ ਸੰਖਿਆ 'ਚ ਜ਼ਿਲ੍ਹਾ ਪਟਿਆਲਾ ਦੇ, ਪੰਜਾਬ ਦੇ ਸੂਬਾ ਪੱਧਰੀ ਸਾਰੇ ਅਧਿਕਾਰੀ ਸੀਗੇ। ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਹੈ, ਸੰਸਦ ਵਿੱਚ ਵੀ ਸਰਦਾਰ ਭਗਵੰਤ ਸਿੰਘ ਮਾਨ 13-0 ਦਾ ਮਿਸ਼ਨ ਉਹ ਜ਼ਰੂਰ ਪੂਰਾ ਕਰਾਂਗੇ, ਕਿਉਂਕਿ ਜੋ 2 ਸਾਲ ਦੇ ਕੀਤੇ ਹੋਏ ਕੰਮ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਉਹ ਹੁਣ ਲੋਕ ਸਾਰੇ ਵਿਚਾਰ ਰਹੇ ਨੇ, ਚਾਹੇ ਬਿਜਲੀ ਬਿੱਲ, ਚਾਹੇ ਐਜੂਕੇਸ਼ਨ, ਚਾਹੇ ਹੈਲਥ ਸਿਸਟਮ। ਇਹ ਮਿਸ਼ਨ 13-0 ਦਾ ਜ਼ਰੂਰ ਪੂਰਾ ਹੋਏਗਾ, ਕਿਉਂਕਿ ਮੁਕਾਬਲੇ ਦੇ ਵਿੱਚ ਕੋਈ ਪਾਰਟੀ ਨਹੀਂ ਹੈਗੀ।
ਜੀ ਗੁਰਪ੍ਰੀਤ ਜੀ। ਰਵਿੰਦਰ ਜੀ, ਅੱਜ ਸੀਐਮ ਸਾਹਿਬ ਰਾਜਪੁਰਾ ਪਹੁੰਚ ਰਹੇ ਨੇ, ਚੋਣ ਪ੍ਰਚਾਰ ਸ਼ੁਰੂ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਤਾਨਾਸ਼ਾਹੀ ਬੀਜੇਪੀ ਦੇ ਖਿਲਾਫ ਇੱਕ ਮੁਹਿੰਮ ਵਿੱਢਣ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਮੋਦੀ ਸਾਹਿਬ ਆਪਣੇ ਸਾਰੇ ਵਿਰੋਧੀਆਂ ਨੂੰ, ਕਦੀ ਜਿਹੜੀ ਮੁੱਖ ਵਿਰੋਧੀ ਧਿਰ ਹੈ ਉਹਦੇ ਅਕਾਊਂਟ ਬੰਦ ਕਰ ਦਿੰਦੇ ਨੇ, ਦੋ ਸਿਟਿੰਗ ਸੀਐਮਸ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਜਾਂਦਾ, ਝੂਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾ ਦਿੱਤਾ ਜਾਂਦਾ। 25 ਪ੍ਰੋਮੀਨੈਂਟ ਪੋਲੀਟੀਸ਼ੀਅਨ, ਟਾਈਮਜ਼ ਨਾਓ ਦੀ ਖਬਰ ਹੈ, ਪੂਰੇ ਮੁਲਕ ਦੇ 25 ਪ੍ਰੋਮੀਨੈਂਟ ਪੋਲੀਟੀਸ਼ੀਅਨ ਜਿਨ੍ਹਾਂ ਨੂੰ ਸੀਬੀਆਈ ਦਾ ਤੇ ਈਡੀ ਦਾ ਡਰ ਦਿਖਾ ਕੇ ਉਹਨਾਂ ਨੂੰ ਜੇਲ੍ਹ ਦਿਖਾ ਕੇ ਆਪਣੀ ਪਾਰਟੀ ਜੁਆਇਨ ਕਰਵਾਇਆ ਗਿਆ। ਪ੍ਰਫੁੱਲ ਪਟੇਲ ਹੋ ਗਿਆ, ਨਵੀਨ ਜਿੰਦਲ ਹੋ ਗਿਆ, ਪਵਾਰ ਹੋ ਗਏ ਮਹਾਰਾਸ਼ਟਰ ਤੋਂ। ਪੂਰੇ ਮੁਲਕ ਦੇ ਵਿੱਚ ਇੱਕ ਤਾਨਾਸ਼ਾਹੀ ਦਾ ਮਾਹੌਲ ਹੈ, ਉਹਦੇ ਖਿਲਾਫ ਜਿਹੜੀ ਹੈਗੀ ਹੈ ਜੰਗ ਦਾ ਆਗਾਜ਼ ਰਾਜਪੁਰਾ ਤੋਂ ਕੀਤਾ ਜਾ ਰਿਹਾ ਹੈ ਤੇ 13-0 ਦਾ ਜਿਹੜਾ ਨਾਅਰਾ ਦਿੱਤਾ ਜਾ ਰਿਹਾ ਸੀਐਮ ਸਾਹਿਬ ਵੱਲੋਂ, ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਦੇਖੂਗਾ ਕਿ ਪੂਰੇ ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਲਹਿਰ ਹੈ ਤੇ 13-0 ਦੇ ਨਾਲ ਅਸੀਂ ਪੰਜਾਬ ਸਰ ਕਰਾਂਗੇ।
ਮੌਸਮ ਜਿਹੜਾ ਖਰਾਬ ਹੈ, ਕਿਸ ਤਰ੍ਹਾਂ ਦੇ ਹੌਸਲੇ ਨੇ?
ਔਲੇ ਵੀ ਪਏ ਨੇ ਜੀ, ਗੜੇ ਵੀ ਪਏ ਨੇ, ਗੜੇ ਵੀ ਪਏ ਆ, ਗੜੇਮਾਰੀ ਹੋਈ ਹੈ, ਮੌਸਮ ਵੀ ਖਰਾਬ ਹੈ, ਸ਼ਾਇਦ ਕੋਈ ਦਿੱਕਤਾਂ ਵੀ ਹੈ। ਹੁਣੀ ਫਤਿਹਗੜ੍ਹ ਸਾਹਿਬ ਰੈਲੀ ਖਤਮ ਕੀਤੀ ਹੈ ਸੀਐਮ ਸਾਹਿਬ ਨੇ, ਉਹਦੇ ਤਹਿਤ ਦੇਖਦੇ ਹਾਂ ਕੀ ਬਣਦਾ, ਪਰ ਮੌਸਮ ਦੀ ਕੋਈ ਦਿੱਕਤ ਨਹੀਂ ਹੈਗੀ। ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ।
ਤੇ ਜਿਸ ਤਰ੍ਹਾਂ 13-0 ਦੀ ਗੱਲ ਕਰ ਰਹੇ ਹੋ, ਕੀ ਲੱਗਦਾ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਜੋ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਉੱਥੇ ਮਿਲਿਆ?
ਦੇਖੋ, ਲੋਕਾਂ ਦੇ ਵਿੱਚ ਜੋ ਸੀਐਮ ਸਾਹਿਬ ਨੇ ਸਿਰਫ 2 ਸਾਲਾਂ ਦੇ ਅੰਦਰ ਕੰਮ ਕੀਤੇ ਨੇ, ਭਾਵੇਂ ਉਹ ਬਿਜਲੀ ਫ੍ਰੀ ਦਾ ਕੰਮ ਮਾਮਲਾ ਹੋਵੇ, ਭਾਵੇਂ ਉਹ ਸ਼ਹੀਦਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਈਆ ਜਿਹੜਾ ਸਹਾਇਤਾ ਰਾਸ਼ੀ ਦੇਣ ਦੀ ਗੱਲ ਹੋਵੇ, ਭਾਵੇਂ ਉਹ ਤਮਾਮ ਮੁਹੱਲਾ ਕਲੀਨਿਕ ਦੀ ਗੱਲ ਹੋਵੇ, ਸਾਰੀ ਜਿੰਨੀ ਵੀ ਲੋਕ ਪੱਖੀ ਸੇਵਾਵਾਂ, ਉਹਦਾ ਬਹੁਤ ਉਤਸ਼ਾਹ ਹੈ।
ਆਹ ਦੇਖ ਲਓ ਤੁਸੀਂ ਜਿਹੜਾ ਉਤਸ਼ਾਹ ਪਬਲਿਕ 'ਚ, ਮੌਸਮ ਇੰਨਾ ਖਰਾਬ ਹੋਣ ਦੇ ਬਾਵਜੂਦ ਵੀ ਜਿਹੜਾ ਭਾਰੀ ਉਤਸ਼ਾਹ ਦੇਖਣ 'ਚ ਮਿਲ ਰਿਹਾ, ਜਿੱਥੇ ਪੁਰਾਣੇ ਵਰਕਰ ਵੀ ਆਏ ਆ ਤੇ ਨਵੇਂ ਵੀ ਹੁੰਮ ਹੁਮਾ ਕੇ ਇੱਕ ਸੰਗ ਇਕੱਠੇ ਸਾਰੇ ਹੋ ਕੇ ਆਏ ਆ, ਕਿਉਂਕਿ ਮਾਨ ਸਾਹਿਬ ਦਾ ਕੱਲ੍ਹ ਬਨੂੜ ਵਿਖੇ ਕੀਤੀ ਮੀਟਿੰਗ ਦਾ ਜਿਹੜਾ ਪਰਪਸ ਸੀਗਾ, ਉਸ ਨੂੰ ਦੇਖਦੇ ਹੋਏ, ਏਜੰਡੇ ਨੂੰ ਦੇਖਦੇ 13-0 ਨੂੰ ਲੈ ਕੇ ਅੱਜ ਇੱਥੇ ਸਾਰੇ ਰਾਜਪੁਰੇ ਰੈਲੀ 'ਚ ਸ਼ਾਮਲ ਹੋਣ ਆਏ ਆ। ਸੋ ਕਿਉਂਕਿ ਵਰਕਰ ਮਾਨ ਸਾਹਿਬ ਨੂੰ ਬਹੁਤ ਪਿਆਰ ਕਰਦੇ ਆ, ਕਿ ਭਗਵੰਤ ਸਿੰਘ ਮਾਨ ਦੀਆਂ, ਅਰਵਿੰਦ ਕੇਜਰੀਵਾਲ ਦੀਆਂ ਜਿਹੜੀ ਨੀਤੀਆਂ, ਲੋਕ ਪੱਖੀ ਨੀਤੀਆਂ, ਉਹ ਨੀਤੀਆਂ ਤੋਂ ਬਹੁਤ ਪ੍ਰਭਾਵਿਤ ਨੇ ਜਿਹੜੇ ਆਮ ਗਰਾਊਂਡ ਦੇ ਲੋਕ ਹੈ।
ਠੀਕ ਹੈ, ਕੋਈ ਮਾੜਾ ਮੋਟਾ ਕਿਸੇ ਤੇ ਗੱਲ ਹੋ ਜਾਂਦੀ ਆ, ਪਰ ਜਿਹੜਾ ਮਾਨ ਸਾਹਿਬ ਦਾ ਜਿਹੜਾ ਪਿਆਰ ਹੈ, ਅਰਵਿੰਦ ਕੇਜਰੀਵਾਲ ਜੀ ਦਾ ਪਿਆਰ ਹੈ, ਆਮ ਆਦਮੀ ਪਾਰਟੀ ਪ੍ਰਤੀ ਪਿਆਰ ਹੈ, ਉਹ ਬਿਲਕੁਲ ਲੋਕਾਂ 'ਚ ਘੱਟ ਨਹੀਂ ਹੋਇਆ। ਉਹਦਾ ਤੁਸੀਂ ਆਹ ਇਕੱਠ ਜਿਹੜਾ ਹਜੂਮ ਖਿੰਡਿਆ ਫਿਰ ਰਿਹਾ, ਮਾਨ ਸਾਹਿਬ ਦੀ ਵੇਟ ਕਰ ਰਿਹਾ, ਉਹ ਇਹਦਾ ਪ੍ਰਤੱਖ ਪ੍ਰਤੀਕ।
ਲੋਕ ਸਭਾ ਚੋਣਾਂ ਸੰਬੰਧੀ ਪ੍ਰਚਾਰ ਕਰਨ ਦੇ ਲਈ ਆ ਰਹੇ ਨੇ, ਡਾਕਟਰ ਬਲਬੀਰ ਵੀ ਨਾਲ ਹੋਣਗੇ। ਘਨੌਰ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਤਿਆਰੀ ਹੈ?
ਦੇਖੋ, ਜਿਹੜੀ ਹੈਗੀ ਆ ਤਿਆਰੀ ਆ, ਜਿਸ ਸਾਰੇ ਪਾਸੇ ਬਹੁਤ ਉਤਸ਼ਾਹ ਕੱਲ੍ਹ ਹੈ, ਕਿਉਂਕਿ ਵਲੰਟੀਅਰਸ ਜਿਹੜੇ ਅਸੀਂ ਜਿਵੇਂ ਘਨੌਰ ਤੋਂ ਆ, ਜਿਹੜੇ ਮੇਨ ਮੇਨ ਅਹੁਦੇਦਾਰ ਸਾਰੇ ਬੁਲਾਏ ਸੀਗੇ ਕੱਲ੍ਹ, ਤੇ ਉੱਥੇ 13 ਦੇ 13 ਜਿਹੜੇ ਉਮੀਦਵਾਰ ਆ ਲੋਕ ਸਭਾ ਦੇ, ਉਹਨਾਂ ਨੂੰ ਮੀਡੀਆ ਦੇ ਨਾਲ ਤੇ ਆਮ ਵਰਕਰਾਂ ਦੇ ਨਾਲ ਰੂਬਰੂ ਕਰਾਇਆ ਗਿਆ ਤੇ ਉਹਨਾਂ ਦੇ ਆਪਣੇ ਵਿਚਾਰ ਤੇ ਉਹਨਾਂ ਦੀ ਬੈਕਗ੍ਰਾਉਂਡ ਵੀ ਦੱਸੀ ਗਈ ਇੱਕ ਛੋਟੀ ਵੀਡੀਓ ਮਾਧਿਅਮ ਰਾਹੀਂ। ਸੋ ਅੱਜ ਜਿਹੜਾ ਇਕੱਠ ਆ, ਮੈਂ ਤੁਹਾਨੂੰ ਕਹਾ ਵੀ ਪਹਿਲਾ ਹੀ ਚੋਣ ਪ੍ਰਚਾਰ ਪੰਜਾਬ 'ਚ ਜਿਹੜਾ ਮਾਨ ਸਾਹਿਬ ਨੇ ਸਟਾਰਟ ਕੀਤਾ ਆ, ਫਤਿਹਗੜ੍ਹ ਸਾਹਿਬ ਤੋਂ ਆਉ ਕੇ ਤੇ ਗੁਰਾਂ ਦੀ ਧਰਤੀ ਤੋਂ ਆਉਂਦੇ ਹੋਏ ਇੱਥੇ ਰਾਜਪੁਰੇ ਤੋਂ ਇਹ ਸ਼ੁਰੂ ਹੋ ਰਿਹਾ ਆ, ਕਿਉਂਕਿ ਘਨੌਰ ਵੀ ਵਿੱਚ ਹੀ ਆ, ਇਕੱਠਾ ਆ, ਲੋਕ ਸਭਾ ਦੀ ਗੱਲ ਆ, ਤਾਂ ਹੁਣ ਸਾਰਿਆਂ ਨਾਲ ਇੱਕ ਮੁੱਠੀ ਤੇ ਇਕਜੁੱਟ ਹੋ ਕੇ ਤੁਰਨਾ ਪੈਣਾ ਸਾਰਿਆਂ।
ਅੱਜ ਸਾਡੇ ਵਿੱਚ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਮੈਂ ਉਹਨਾਂ ਨੂੰ ਰਾਜਪੁਰਾ ਪਹੁੰਚਣ ਦੀ ਜੀ ਆਇਆਂ ਆਖਦਾ ਹੈਗਾ। ਜਿਹੜੇ ਮਾਨ ਸਾਹਿਬ ਨੇ ਪੰਜਾਬ ਸਰਕਾਰ ਦੇ 2 ਸਾਲ ਦੇ ਵਿੱਚ ਕੰਮ ਕੀਤੇ ਹੈਗੇ ਆ, ਲੋਕ ਉਹਨਾਂ ਕੰਮਾਂ ਤੋਂ ਬਹੁਤ ਖੁਸ਼ ਹੈਗੇ ਨੇ। ਚਾਹੇ ਉਹ ਕੰਮ ਬਿਜਲੀ ਦਾ ਹੋਵੇ, ਕਿ ਜਿਵੇਂ ਅਸੀਂ ਵਾਅਦਾ ਕੀਤਾ ਸੀ ਕਿ 300 ਯੂਨਿਟ ਬਿਜਲੀ ਫ੍ਰੀ ਦੇਵਾਂਗੇ ਹਰ ਪਰਿਵਾਰ ਨੂੰ, ਅਸੀਂ 300 ਯੂਨਿਟ ਬਿਜਲੀ ਫ੍ਰੀ ਦਿੱਤੀ। ਅਸੀਂ ਐਜੂਕੇਸ਼ਨ ਵਾਸਤੇ ਕਿਹਾ ਸੀ, ਅਸੀਂ ਐਜੂਕੇਸ਼ਨ ਦਾ ਵੀ ਵਧੀਆ ਸਕੂਲ ਆਫ ਐਮੀਨੈਂਸ ਬਣਾਏ ਹੈਗੇ ਆ। ਜੇ ਨੌਕਰੀਆਂ ਦੀ ਗੱਲ ਕਰੀਏ, ਜਿਹੜੇ ਬੇਰੁਜ਼ਗਾਰ ਨੌਜਵਾਨ ਸੀ, ਅਸੀਂ 43,000 ਤੋਂ ਵੱਧ ਨੌਕਰੀਆਂ ਦਿੱਤੀਆਂ ਹੈਗੀਆਂ ਨੇ। ਅਸੀਂ ਉਸ ਤੋਂ ਇਲਾਵਾ ਮਾਨ ਸਰਕਾਰ ਨੇ ਇੱਕ ਵਿਧਾਇਕ ਇੱਕ ਪੈਨਸ਼ਨ ਵਰਗਾ ਜਿਹੜਾ ਰੂਲ ਲੈ ਕੇ ਆਏ ਹੈਗੇ ਆ। ਉਸ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਵਿੱਚ ਹੋਇਆ ਹੈਗਾ ਕਿ ਕਿਸੇ ਸਰਕਾਰ ਨੇ ਆ ਕੇ ਥਰਮਲ ਪਲਾਂਟ ਖਰੀਦਿਆ ਹੈਗਾ। ਜਿਹੜੀਆਂ ਦੂਜੀਆਂ ਸਰਕਾਰਾਂ ਸੀ, ਚਾਹੇ ਅਕਾਲੀ ਸੀ, ਕਾਂਗਰਸੀ ਸੀ, ਚਾਹੇ ਬੀਜੇਪੀ ਵਾਲੇ ਸੀ, ਉਹਨਾਂ ਨੇ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਰੱਖ ਕੇ ਕਰਜ਼ੇ ਲਏ ਨੇ। ਜਦੋਂ ਪੰਜਾਬ ਦੀ ਸਾਡੀ ਸਰਕਾਰ ਬਣੀ ਹੈ, ਸਾਨੂੰ 3.25 ਲੱਖ ਕਰੋੜ ਦਾ ਕਰਜ਼ਾ ਦੇ ਕੇ ਗਏ ਨੇ। ਤੇ ਮਾਨ ਸਾਹਿਬ ਇੱਕ ਐਸੇ ਇਨਸਾਨ ਨੇ, ਜਿਹੜੇ ਇਮਾਨਦਾਰ ਇਨਸਾਨ ਨੇ, ਜਿਨ੍ਹਾਂ ਨੇ ਆ ਕੇ 1000 ਕਰੋੜ ਦਾ ਥਰਮਲ ਪਲਾਂਟ ਖਰੀਦਿਆ। ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਪੰਜਾਬ ਦੇ ਲੋਕ ਬਹੁਤ ਖੁਸ਼ ਨੇ। ਅੱਜ ਰਾਜਪੁਰਾ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਵਾਰਡਾਂ ਤੋਂ ਤੇ ਪੁਰਾਣੇ ਤੇ ਨਵੇਂ ਵਲੰਟੀਅਰ ਸਾਰੇ ਹੀ ਇਕੱਠੇ ਹੋ ਕੇ ਆਏ ਨੇ। ਅੱਜ ਰਾਜਪੁਰੇ ਤੋਂ ਜਿਹੜਾ ਲੋਕ ਸਭਾ ਚੋਣਾਂ ਹੈਗੀਆਂ, ਸਾਡੇ ਡਾਕਟਰ ਬਲਬੀਰ ਜੀ ਖੜੇ ਹੋਏ ਨੇ ਪਟਿਆਲਾ ਤੋਂ, ਉਹਨਾਂ ਦਾ ਚੋਣ ਮੁਹਿੰਮ ਰਾਜਪੁਰੇ ਸ਼ੁਰੂ ਕਰ ਰਹੇ ਹਾਂ। ਅੱਜ ਤੋਂ ਬਾਅਦ ਸਾਡੇ ਸਾਰੇ ਵਲੰਟੀਅਰ, ਸਾਡੇ ਜਿੰਨੇ ਵੀ ਅਹੁਦੇਦਾਰ, ਸਟੇਟ ਦੇ ਅਹੁਦੇਦਾਰ ਹੈ, ਬਲਾਕ ਪ੍ਰਧਾਨ ਦੇ ਅਹੁਦੇਦਾਰ ਹੈਗੇ ਆ, ਚਾਹੇ ਜ਼ਿਲ੍ਹਾ ਪੱਧਰੀ ਅਹੁਦੇਦਾਰ ਹੈਗੇ ਆ, ਅੱਜ ਤੋਂ ਸੜਕਾਂ ਤੇ ਆ ਜਾਣਗੇ ਔਰ ਕੱਲ੍ਹ ਤੋਂ ਦੱਬ ਕੇ ਮਿਹਨਤ ਕਰਨਗੇ। ਔਰ ਜਿਹੜੀ ਰਾਜਪੁਰਾ ਲੋਕ ਸਭਾ ਸੀਟ ਹੈਗੀ ਹੈ, ਰਾਜਪੁਰੇ ਤੋਂ ਵੱਧ ਤੋਂ ਵੱਧ ਵੋਟਾਂ ਪਵਾ ਕੇ, ਰਾਜਪੁਰਾ ਵਿਧਾਨ ਸਭਾ ਤੋਂ ਵੱਧ ਤੋਂ ਵੱਧ ਵੋਟਾਂ ਪਵਾ ਕੇ ਜਿਤਾਵਾਂਗੇ ਤੇ ਡਾਕਟਰ ਬਲਬੀਰ ਜੀ ਨੂੰ ਲੋਕ ਸਭਾ ਸੀਟ ਜਿੱਤਣ ਤੋਂ ਬਾਅਦ ਲੋਕ ਸਭਾ ਵਿੱਚ ਭੇਜਾਂਗੇ।
ਭੰਨਣਾ ਚਾਹੁੰਦੇ ਹੋ, ਨੱਕ ਤੋੜਨਾ ਚਾਹੁੰਦੇ ਹੋ, ਤਾਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ।